ਮੈਨੂੰ ਸਮਝ ਨਾ ਆਵੇ ਹੁਣ ਮੈਂ ਕੀ ਕਰਾਂ, ਮੈਨੂੰ ਸਮਝ ਨਾ ਆਵੇ ਹੁਣ ਮੈਂ ਕੀ ਕਰਾਂ, ਮੈਨੂੰ ਸਮਝ ਨਾ ਆਵੇ ਹੁਣ ਮੈਂ ਕਿੱਥੇ ਜਾਵਾਂ, ਮੈਨੂੰ ਸਮਝ ਨਾ ਆਵੇ ਕਿੱਥੇ ਆਰਾਮ ਕਰਾਂ, ਮੈਨੂੰ ਸਮਝ ਨਾ ਆਵੇ ਹੁਣ ਮੈਂ ਕਿੱਥੇ ਨੀਂਦ ਪੂਰੀ ਕਰਾਂ। ਤੁਰਦਾ ਤੁਰਦਾ ਟੇਢੇ ਮੇਢੇ ਰਾਹ ਜਾਵਾਂ, ਤੁਰਦਾ ਤੁਰਦਾ ਟੇਢੇ ਮੇਢੇ ਰਾਹ ਜਾਵਾਂ, ਕੰਧਾਂ ਸਿਰ ਮਾਰ ਮਾਰ ਕੇ ਬੂਹਾ ਸਭ ਦਾ ਭੰਨੀ ਜਾਵਾਂ। ਕੋਈ ਕਹਿੰਦਾ ਪਾਗਲ ਤੇ ਕੋਈ ਆਸ਼ਿਕ ਝੱਲਾ ਸਮਝੀ ਜਾਵੇ, ਕੋਈ ਕਹਿੰਦਾ ਪਾਗਲ ਤੇ ਕੋਈ ਆਸ਼ਿਕ ਝੱਲਾ ਸਮਝੀ ਜਾਵੇ, ਕੋਈ ਮਾਰੇ ਵੱਟੇ ਤੇ ਕੋਈ ਤਰਸ ਕਰ ਜਾਵੇ, ਕੋਈ ਭਰਦਾ ਢਿੱਡ ਤੇ ਕੋਈ ਢਿੱਡ ਲੱਤ ਮਾਰ ਜਾਵੇ, ਕੋਈ ਠਹਿਰਾਵੇ ਕੁਝ ਪਲ ਲਈ ਘਰ ਦੀ ਥੜ੍ਹੀ ਤੇ ਕੋਈ ਥੜ੍ਹੀ ਤੋਂ ਲੱਤ ਮਾਰ ਜਾਵੇ। ਮੈਨੂੰ ਸਮਝ ਨਾ ਆਵੇ ਕਿਸ ਤੋਂ ਕੀ ਮੰਗਾਂ, ਮੈਨੂੰ ਸਮਝ ਨਾ ਆਵੇ ਕਿਸ ਦਾ ਹੋ ਕੇ ਰਵਾਂ, ਮੈਨੂੰ ਸਮਝ ਨਾ ਆਵੇ ਕੌਣ ਆਪਣਾ ਤੇ ਕੌਣ ਬੇਗਾਨਾ, ਮੈਨੂੰ ਸਮਝ ਨਾ ਆਵੇ ਕਿਸ ਦਾ ਲੈ ਕੇ ਖਾਵਾਂ। ਸਮਝੋਂ ਸਭ ਬਾਹਰ ਹੋਈ ਜਾਂਦਾ, ਦਿਨ ਨੂੰ ਸੁੱਤਾ ਤੇ ਰਾਤ ਨੂੰ ਮੈਂ ਜਾਗ ਜਾਂਦਾ। ਅੱਗ ਹਵਾਲੇ ਬਹਿ ਕੇ ਮੈਂ ਰੋਈ ਜਾਂਦਾ, ਪਾਣੀ ਦਾ ਘੁੱਟ ਪੀ ਕੇ ਮੈਂ ਹੋਕਾ ਲਈ ਜਾਂਦਾ। ਸਾਹ ਕਦੇ ਕਦੇ ਔਖਾ ਮੈਨੂੰ ਆਈ ਜਾਂਦਾ, ਜਿਉਣ ਦੀ ਥਾਂ ਮੈਂ ਮਰਨ ਦਾ ਚਾਅ ਰੱਖੀ ਬੈਠਾ। ਸਭ ਤੇ ਯਕੀਨ ਦਿਨੋਂ ਦਿਨ ਮੇਰਾ ਘਟੀ ਜਾਂਦਾ, ਖੁਦ ਨਾਲ ਪਿਆਰ ਮੇਰਾ ਵਧੀ ਜਾਂਦਾ। ਸਮਝੋਂ ਬਾਹਰ ਇਸ ਕਿਸਮਤ ਨੂੰ ਮੈਂ ਪਰਖੀ ਜਾਂਦਾ, ਭੱਜ ਦੌੜ ਕੇ ਮੈਂ ਥੱਕ ਜਾਂਦਾ। ਜਿੱਤ ਦਾ ਜਸ਼ਨ ਮਨਾ ਕੇ ਫਿਰ ਹਾਰ ਦੀ ਉਡੀਕ ਕਰਦਾ ਰਹਿੰਦਾ। ਸਮਝ ਨਾ ਆਵੇ ਮੈਂ ਹਾਲਾਤਾਂ ਤੋਂ ਕਿਵੇਂ ਜੂਝਦਾ ਰਹਿੰਦਾ। ਮੈਨੂੰ ਸਮਝ ਨਾ ਆਵੇ ਉਡੀਕ ਕਰਾਂ ਜਾਂ ਮੈਂ ਮਰ ਜਾਵਾਂ, ਮੈਨੂੰ ਸਮਝ ਨਾ ਆਵੇ ਦੂਰ ਜਾਵਾਂ ਜਾਂ ਉਸੇ ਰਸਤੇ ਬੈਠ ਜਾਵਾਂ। ਮੈਨੂੰ ਸਮਝ ਨਾ ਆਵੇ ਪਿਆਰ ਨੂੰ ਅਜਮਾਵਾਂ ਜਾਂ ਫਿਰ ਸਭ ਭੁੱਲ ਜਾਵਾਂ। ਮੈਨੂੰ ਸਮਝ ਨਾ ਆਵੇ ਗੁੱਸਾ ਕਰਾਂ ਜਾਂ ਖਿਝਦਾ ਰਵਾਂ। ਮੈਨੂੰ ਸਮਝ ਨਾ ਆਵੇ ਚੀਕ ਮਾਰਾਂ ਜਾਂ ਚੁੱਪ ਬਹਿ ਜਾਵਾਂ। ਮੈਨੂੰ ਸਮਝ ਨਾ ਆਵੇ ਤੈਨੂੰ ਪਾਵਾਂ ਜਾਂ ਫਿਰ ਤੈਨੂੰ ਜਾਣ ਦਵਾਂ। ਮੈਨੂੰ ਸਮਝ ਨਾ ਆਵੇ ਪਿਆਰ ਦੀ ਸੁਣਾਂ ਜਾਂ ਮਾਂ ਨੂੰ ਪੂਜਾਂ। ਕੁਝ ਵੀ ਮੈਨੂੰ ਸਮਝ ਨਾ ਆਵੇ, ਤੈਈਓਂ ਰੱਬ ਦੇ ਹੱਥ ਮੈਂ ਸਭ ਛੱਡੀ ਜਾਵਾਂ। ਕੁਝ ਵੀ ਮੈਨੂੰ ਸਮਝ ਨਾ ਆਵੇ, ਤੈਈਓਂ ਰੱਬ ਦੇ ਹੱਥ ਸਭ ਮੈਂ ਛੱਡੀ ਜਾਵਾਂ। ਤੈਈਓਂ ਰੱਬ ਦੇ ਹੱਥ ਸਭ ਮੈਂ ਛੱਡੀ ਜਾਵਾਂ। ਤੈਈਓਂ ਰੱਬ ਦੇ ਹੱਥ ਸਭ ਮੈਂ ਛੱਡੀ ਜਾਵਾਂ।